ਕਈ ਵਾਰੀ ਪਿੰਡਾਂ ਦੇ ਵਿੱਚ ਸਾਡੇ ਹੁਣ ਤਾਂ ਰਿਵਾਜ ਹੀ ਬਣ ਗਿਆ, ਰੁਪਈਏ ਨੂੰ ਰੁਪਈਆ ਖਿੱਚਦਾ ਤੇ ਭਈਏ ਨੂੰ ਭਈਆ ਖਿੱਚਦਾ। ਭਈਏ ਸਾਡੇ ਪੰਜਾਬ 'ਚ ਬਹੁਤ ਹੋ ਗਏ ਨੇ। ਮੈਨੂੰ ਲੱਗਦਾ 5-7 ਸਾਲਾਂ ਤੱਕ ਆਪਾਂ ਸਾਰਿਆਂ ਨੇ ਕੈਨੇਡਾ, ਅਮਰੀਕਾ, ਪੂਰੀ ਦੁਨੀਆ 'ਚ ਯੂਰਪ 'ਚ ਸੈੱਟ ਹੋ ਜਾਣਾ ਤੇ ਭਈਆਂ ਨੇ ਇੱਥੇ ਆ ਕੇ ਸੈੱਟ ਹੋ ਜਾਣਾ।
ਸਾਡੇ ਨਾਲ ਬੜਾ ਲੱਗਦਾ ਭਾਜੀ, ਕੀ ਗੱਲ ਆ?
ਉਹ ਮੈਂ ਵੈਸੇ ਗੱਲ ਕਰ ਰਿਹਾ, ਵੈਸੇ ਮੈਂ ਪਿਆਰ ਨਾਲ ਗੱਲ ਕਰ ਰਿਹਾ। ਮੈਂ ਕਿਹੜਾ ਭਰਾਵਾ ਤੁਹਾਨੂੰ ਕਹਿੰਦਾ ਕੁਛ?
ਆ ਮਾਗਾ
ਤੁਹਾਨੂੰ ਤਾਂ ਗੌਰਮੈਂਟ ਕੁਛ ਨਹੀਂ ਕਹਿੰਦੀ, ਤੁਸੀਂ ਤਾਂ ਕੌਂਸਲਰ ਬਣ, ਲੁਧਿਆਣੇ ਦੇ ਕੌਂਸਲਰ ਬਣ ਗਿਆ ਤੁਸੀਂ, MLA ਖੜਨਾ ਅਗਲੇ ਸੀਟਾਂ ਤੇ, ਮੈਨੂੰ ਲੱਗ ਗਿਆ ਪਤਾ ਤੁਹਾਡਾ।
ਅਸੀਂ ਘਰੇ ਜਾ ਕੇ ਪੱਠੇ ਵੀ ਪਾਣੀ ਹੈਗੀ।
ਪੂਰਾ ਲੁਧਿਆਣਾ, ਅੰਮ੍ਰਿਤਸਰ, ਪੂਰੀ ਦੁਨੀਆ ਭਰ ਗਈ ਆ ਭਈਆਂ ਨਾਲ। ਤੇ ਇੱਕ ਭਈਆਂ ਨਾਲ ਇੱਕ ਭਈਆ ਨਹੀਂ ਆ ਗਈ ਪਿੱਛੇ ਜੇ ਪੰਜਾਬ 'ਚ, ਉਹ ਸਾਨੂੰ ਕਿਤੇ ਮਿਲ ਗਈ ਪ੍ਰੋਗਰਾਮ ਤੇ, ਤੇ ਮੈਂ ਉਹਨੂੰ ਪੁੱਛਿਆ ਕੀ ਕਰਦੇ ਹੁੰਦੇ ਹੋ?
ਅੱਛਾ ਅੱਛਾ ਜੀ,
ਕਹਿੰਦੀ ਗਾਣੇ ਦਾ ਸ਼ੌਂਕ ਹੈ। ਮੈਂ ਕਿਹਾ ਸਾਡੇ ਰੋਟੀ 'ਚ ਲੱਤ ਮਾਰੂੰਗੀ, ਗਾਣੇ ਦਾ ਸ਼ੌਂਕ ਹੈ। ਉਹਨੇ ਹੌਲੀ ਹੌਲੀ ਸਿੱਖਣਾ ਸ਼ੁਰੂ ਕੀਤਾ ਤੇ ਹੁਣ ਮੇਰੇ ਨਾਲ ਗਾਉਣ ਆਈ ਅੱਜ।
ਹੈਂ? ਅਰੇ ਕੋਈ ਬਾਤ ਨਹੀਂ ਬਹਿਣਾ ਜਾਓ।
ਦੇਖਿਓ,
ਹੈ
ਆ ਜਾ ਭਈ ਆਣੀ, ਗੁੱਸਾ ਨਾ ਕਰੀ, 5-7 ਮਿੰਟ ਲਈ ਬਣ ਜਾ। ਮੈਂ ਦੱਸਿਆ ਨਹੀਂ, 10 ਹੋ ਗਿਆ ਮੇਰੇ ਕੋਲ।
ਉਹ ਆ ਜਾਣਗੇ, ਕੋਈ ਗੱਲ ਨਹੀਂ।
ਉਹ ਜਦੋਂ ਬੁੱਲੀਆਂ ਵਿੱਚ ਮੁਸਕਾਇਆ ਨੀ, ਉਹ ਜੱਟ ਜਿਉਂਦਾ ਹੀ ਮਾਰ ਮੁਕਾਇਆ ਨੀ। ਉਹ ਸ਼ੁਰੂ ਤਾਂ ਕਰ ਲੈਂਦੇ ਹੋ ਬੱਲੇ ਬੱਲੇ ਬੱਲੇ। ਜਿੰਨੀਆਂ ਰਿਕਾਰਡਿੰਗਾਂ 'ਚ ਬੱਲੇ ਬੱਲੇ ਚੱਲਦੀ, ਇਹਦੀ ਬੋਲੀ ਆ ਸਾਰੀ। ਦੇਖ ਲਓ ਸਾਰੇ, ਇਹਦਾ ਮੂੰਹ ਦੇਖ ਲਓ, ਕਿ ਮੇਰੇ ਬੰਦੇ ਦਾ ਪਤਾ ਨਹੀਂ ਹੁੰਦਾ, ਗਾਂਹ ਪਿਛਾਂਹ ਹੋ ਜਾਂਦਾ। ਹੁਣ ਦੇਖ ਲਓ ਚੰਗੀ ਤਰ੍ਹਾਂ। ਹੈਂ ਆ ਬਰਕ ਬਰਕਾ ਬੁਰਕਾ ਸਾਰੀਆਂ ਇਹਦੇ ਹੀ ਆ। ਪਤਾ ਨਹੀਂ ਮਾਰ ਕੇ ਦਿਖਾਈ।
ਬੱਲੇ ਬੱਲੇ ਬੱਲੇ
ਹਾਂ, ਮਾਰੋ ਤਾੜੀਆਂ ਜਰਾ। ਇਹ ਬੰਦਾ ਰਾਮ ਲਾਲੇ ਦਾ ਨਾਮ ਆ, ਸਾਰੇ ਕਲਾਕਾਰਾਂ ਨਾਲ, ਰਾਮਪਾਲ ਸਾਰੇ ਕਲਾਕਾਰਾਂ ਦਾ ਕੋਰਸ ਬੋਲਦਾ, KS ਮੱਖਣ ਨਾਲ, ਕਿਉਂਕਿ ਸਾਡੇ ਜਿੰਨੇ ਇਲਾਕੇ ਦੇ ਸਾਡੇ ਉੱਧਰਲੇ ਸਿੰਗਰ ਨੇ ਸਾਰਿਆਂ ਨੇ ਜਾਂਦਾ ਹੈ, ਖਾਸ ਕਰਕੇ ਸਾਡੇ ਨਾਲ ਪੱਕਾ ਹੀ ਜਾਂਦਾ, ਸਾਡੇ ਤੋਂ ਮਗਰ ਲੱਥਦਾ ਹੀ ਨਹੀਂ ਹੈ। ਪਿਆਰ ਹੀ ਸਾਡਾ ਇੰਨਾ ਬਣਿਆ ਹੈ।
ਜਾਂਦਾ ਸਾਰਿਆਂ ਨਾਲ, ਪੈਸੇ ਨੂੰ ਕੋਈ ਨਹੀਂ ਦਿੰਦਾ ਭਾਜੀ।
ਆ ਦੇਖਿਓ ਭਈਆ ਨੀ ਕਿਵੇਂ ਬੋਲਦੀ ਹੁਣ। ਉਹ ਜਦੋਂ ਬੁੱਲੀਆਂ ਵਿੱਚ ਮੁਸਕਾਇਆ ਨੀ, ਜੱਟ ਜਿਉਂਦਾ ਹੀ ਮਾਰ ਮੁਕਾਇਆ ਨੀ।
ਆਏ ਹਾਏ ਹਾਏ,
ਸੱਚੀ ਗੱਲ ਤੈਨੂੰ ਦੱਸਦੇ ਆ, ਇਹ ਝੂਠ ਰਤਾ ਨਾ ਜਾਣੀ। ਭਈਆ ਨੀ ਮੇਰੀ ਸੰਭ ਕਰੋਲੀਆ, ਫੁੱਲੋਂ ਵਾਲੀ, ਫੁੱਲੋਂ ਵਾਲੀ, ਫੁੱਲੋਂ ਵਾਲੀ, ਫੁੱਲੋਂ ਵਾਲੀ, ਫੁੱਲੋਂ ਕਾਲ ਖਲੋਟ ਗਿਆ ਝੂਠ। ਸੱਚੀ ਗੱਲ ਤੈਨੂੰ ਦੱਸਦੇ ਆ, ਇਹ ਝੂਠ ਰਤਾ ਨਾ ਜਾਣੀ। ਉਹ ਦਿਲ ਤੇਰੇ ਤੇ ਆ ਗਿਆ ਸਾਡਾ ਨੀ, UP ਦੀ ਭਈਆ ਰਾਣੀ। ਦਿਲ ਤੇਰੇ ਤੇ ਆ ਗਿਆ ਸਾਡਾ ਨੀ, UP ਦੀ ਭਈਆ। ਦਿਲ ਤੇਰੇ ਤੇ ਆ ਗਿਆ ਸਾਡਾ ਨੀ, UP ਦੀ ਭਈਆ ਰਾਣੀ।
तुम जो भी जाट पंजाबी हो, सब करते बहुत खराबी हो।
तुम जो भी जाट पंजाबी हो सब करते बहुत खराबी हो। अरे पी के देसी दारू, अरे अरे किस किस ने देसी दारू पी रखी है?
ਕਮਲੀਏ ਪੰਜਾਬੀ ਬਦਨਾਮ ਆ, ਪੀਂਦੇ ਨਹੀਂ ਦਾਰੂ, ਇੰਨੀ ਨਹੀਂ ਪੀਂਦੇ,
क्या करते हैं?
ਬਹੁਤ ਹਿਸਾਬ ਨਾਲ ਪੀਂਦੇ ਆ, ਬੜੀ ਵਧੀਆ ਗੱਲ ਕਰਦੇ ਆ ਪੀ ਕੇ।
अरे पी के देसी दारू रात को घरवाली से लड़ते हैं। हम इसीलिए सरदार लोगों से डरते हैं, हम इसीलिए सरदार लोगों से डरते हैं, हम इसीलिए सरदार लोगों से डरते हैं।
ਉਹ ਚੱਕ ਫਰਸ਼ ਤੋਂ ਤੈਨੂੰ ਨਹੀਂ ਮੈਂ ਅਰਸ਼ਾਂ ਵਿੱਚ ਬਿਠਾ ਦੂੰਗਾ। ਆ ਸਾਡਾ ਪੰਜਾਬ ਦੇਖ ਕਿੱਦਾਂ ਦਾ। ਅਰੇ ਘੱਗਰੀ ਤੋਂ ਸਲਵਾਰ ਪਵਾ ਕੇ ਪੂਰੀ ਟੌਰ ਬਣਾ ਦੂੰਗਾ। ਓਏ ਹੋਏ, ਖਾਈ ਸਾਗ ਮੱਕੀ ਦੀ ਰੋਟੀ ਨਹੀਂ, ਉਹਦੀ ਟੁੰਨ ਟੁੰਨ ਵਰਗੀ ਮੋਟੀ ਨਹੀਂ। ਖਾਈ ਸਾਗ।
अरे ओ रंगीला, ये साग का होता है?
ਆ ਦੇਖ ਲੈ ਮੇਰਾ ਨਾਂ ਕਿੱਦਾਂ ਲੈਂਦੀ ਐ ਹਿੰਦੀ 'ਚ।
अरे ओ रंगीला,
ਆ ਦੱਸ,
अरे तनिक ये तो बताओ ये साग का होता है?
ਉਹ ਸਾਗ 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 ਬੋਲ ਸਾਗ,
अरे ये साग क्या होता है?
ਤੇਰੀ ਮਾਂ ਦਾ ਸਿਰ ਹੋਤਾ ਹੈ। ਉਹ ਸਾਗ ਪੁੱਛ, ਪੰਜਾਬੀ ਮਾੜਾ ਬੋਲ, ਪੰਜਾਬੀ ਸਮਝ ਲੱਗੇ ਸਾਰਿਆਂ ਨੂੰ। ਸਾਗ
अरे साग का होता है?
ਸਾਗ ਕਮਲ ਕੇ ਹਰੇ ਹਰੇ ਪੱਤੋਂ ਵਾਲਾ ਹੋਤਾ ਹੈ।
अरे ये हरे हरे पत्ते क्या होते हैं?
ਇਹ ਜੱਟਾਂ ਕੀ ਕਮਾਦੀ ਕੇ ਆਸ ਪਾਸ ਹੋਤੇ ਹੈ।
अरे हट बुड़बक, ये कमादी क्या होती है रे?
ਕਮਾਦੀ ਆਲੂ ਦੇ ਨਾਲ ਆਸ ਪਾਸ ਹੋਤੀ ਹੈ। ਆਲੂ,
अरे ये आलू क्या होता है?
ਤੈਨੂੰ ਆਲੂ ਦਾ ਨਹੀਂ ਪਤਾ? ਆ ਸਾਡੇ ਨਿੱਕੇ ਨਿੱਕੇ ਨਿਆਣੇ ਨੂੰ ਪਤਾ। ਲਿਆ ਮੁੰਡਾ ਇਸ ਕਰਕੇ ਬੁਲਾਇਆ ਤੈਨੂੰ ਸਮਝਾ ਦੇਵੇ। ਹੁਣ ਪੁੱਛ ਕੇ ਆਲੂ ਕਿਆ ਹੋਤਾ ਹੈ? ਆਲੂ।
अरे ये आलू क्या होता है? ये आलू
चालू होता है।
ਉਹ ਕਹਿੰਦਾ ਆਲੂ ਚਾਲੂ ਹੋਤਾ ਹੈ। ਯਾਰ ਹੋਰ ਲਿਆਓ ਨਾ ਕੋਈ। ਉਹ ਨਹੀਂ ਸਮਝਾ ਨਹੀਂ ਪਤਾ ਲੱਗਦਾ।
अरे ये आलू क्या होता है? ये आलू ये गलत मत बोलता है। ये आलू
ਤੇਰੀ ਬੁੜੀ ਚਾਲੂ।
ਜਦੋਂ ਮੈਂ ਹੱਥ ਜੋੜੇ ਨਾ ਉਦੋਂ ਪਤਾ ਲੱਗਣਾ। ਹੱਥ ਜੋੜਨ ਦਾ ਮਤਲਬ ਹੁੰਦਾ ਵੀ ਬਸ ਵਧੀਆ ਨਹੀਂ ਲੱਗਿਆ, ਲੋਕਾਂ ਦੀ ਨਿਗਾਹ 'ਚ ਇਹ ਹੁੰਦਾ। ਆਓ ਮੇਰੇ ਲਾਗੇ ਹੁਣ, ਇੱਥੇ ਆਓ। ਬੰਦ ਕਰ ਗਏ, ਟਾਈਮ ਹੋ ਗਿਆ, ਵਧੀਆ ਲੱਗਾ, ਅੰਗੂਠਾ ਖੜਾ ਕਰ ਦਿਓ ਹੁਣ। ਹਾਂ, thank you. ਆਹ ਗਾਣਾ ਪੂਰਾ ਕਰਕੇ ਹਟਣਾ ਮੈਂ। ਡੈਂਬਲ ਸਾਊਂਡ ਵਾਲਿਆਂ ਨੂੰ ਪੁੱਛ ਲਓ ਆਲੂ ਕਿਆ ਹੋਤਾ ਹੈ, ਨਹੀਂ ਪੁੱਛਣਾ ਇਹਨਾਂ ਨੂੰ। ਚੱਲੀਏ ਫਿਰ।
अरे ना ना, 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 अरे ना ना,
ਉਹ ਮੰਨ ਜਾ, ਉਹ ਮੰਨ ਜਾ, ਮੰਨ ਜਾ, ਚੱਕ ਮੰਨ ਜਾ, ਚੱਲ ਚੁੱਪ, ਮੰਨ ਜਾ, ਉਹ ਮੰਨ ਜਾ, ਝੋਨਾ ਖਾਣੀ ਜਾਤਾ ਹੈ।
अरे रंगीला अब तो कुछ कुछ होता है।
ਦੇਖ ਲਓ ਮੰਨ ਗਈ ਵੀ ਯਾਨੀ ਪੰਜਾਬ ਇਦਾਂ ਦਾ ਸਾਡਾ। ਭਈਆ ਉਹ ਲਖਨਪਾਲ ਤੇਰਾ ਭਈਆ ਨਾਲ ਹੀ ਆਇਆ। ਕੁਛ ਕੁਛ ਹੋਤਾ ਹੈ, ਆ ਭਈਆ ਤੇਰਾ ਖੋਤਾ ਹੈ। ਉਹ ਮੰਨ ਗਈ, ਮੈਂ ਲੈ ਚੱਲਿਆ ਇਹਨੂੰ। ਕਹਿੰਦਾ ਲੈ ਜਾਓ। ਚੱਲੀਏ ਫਿਰ।
अरे कहाँ जाना है?
ਆਪਾਂ ਜਾਣਾ ਹੈ ਜਲੰਧਰ। ਜਲੰਧਰ,
हाय अंदर जाना है।
ਉਹ ਅੰਦਰ ਜਲੰਧਰ ਜਾਣਾ। ਚੱਕੀ ਪੁੱਠਾ ਬੋਲਦੀ ਆ, ਸਮਝ ਨਹੀਂ ਲੱਗਦੀ ਇਹਨੂੰ। ਆਪਾਂ ਜਾਣਾ ਜਲੰਧਰ ਰਾਮਾ ਮੰਡੀ, ਰਾਮਾ ਮੰਡੀ।
अरे मामा रंडी
ਉਹ ਪੁੱਠਾ ਹੀ ਬੋਲਦੀ ਆ। ਆਪਾਂ ਜਾਣਾ ਭੋਗਪੁਰ, ਉੜ ਮੁੜ ਟਾਂਡਾ, ਉੜ ਮੁੜ ਟਾਂਡਾ।
मुड़ मुड़ अंडा, मुड़ मुड़ अंडा, मुड़ मुड़।
ਇੰਨੀ ਵਾਰੀ ਅੰਡਾ ਸਾਡੇ ਤਾਂ ਪੰਜਾਬੀ 'ਚ ਇੱਕ ਵਾਰੀ ਸਵੇਰ ਨੂੰ ਦਿੰਦੇ ਆ। ਕਮਲੀਆ ਇੰਨੇ ਅੰਡੇ ਦੇ ਕੇ ਸਰਦਾ ਇਹਨੂੰ ਹੁਣ ਸਮਝ ਨਹੀਂ ਲੱਗਦੀ, ਘਰੇ ਜਾ ਕੇ ਸਮਝਾਵਾਂਗੇ। ਮੈਂ ਲੈ ਚੱਲਿਆ ਘਰੇ ਇਹਨੂੰ, ਦੇਖਿਓ ਸ਼ਾਰਟ ਜੀ ਕੰਮ ਨਿਬੇੜ ਜਾਣਾ ਆਪਾਂ ਇੱਥੇ ਆਪਣੇ। ਬਈ ਆਣੀ ਇਹ ਫੁੱਲਾਂ ਵਾਲੀ ਸਰਕਾਰ ਇੱਧਰ ਮਗਰ ਮਗਰ ਤੁਰੀ ਆ, ਮੇਰੇ ਮਗਰ ਤੁਰੀ। ਭਈਆ ਰਾਣੀ ਨੀ, ਉਹ ਇੱਧਰ ਪੁੱਠਾ ਹੀ ਕੰਮ ਕਰਦੇ ਭਈਏ ਜਿਹੜਾ ਕਰਦੇ ਆ, ਮੇਰੇ ਮਗਰ ਤੁਰਨਾ। ਉਹ ਭਰਾ ਨੂੰ ਭੇਜ, ਮਾੜਾ ਮੋਟਾ ਨੂੰ ਪਤਾ ਹੋਣਾ ਪੰਜਾਬ ਬਾਰੇ। ਉਹ ਭਰਾ ਉਹ ਨਕਲੀ ਸਿਰ ਪਾਉਣ ਵਾਲਿਆ। ਭਈਆ ਰਾਣੀ ਨੀ ਕਰ ਲੈ ਫਿੱਟ ਕਹਾਣੀ,
ਹੋ ਗਈ ਪਿੱਟ ਕਹਾਣੀ ਓ ਭਈਆ ਰਾਣੀ, ਹੋ ਜੋ ਫਿੱਟ ਕਹਾਣੀ, ਭਈਆ ਰਾਣੀ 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 ਹੋ ਗਈ ਫਿੱਟ ਕਹਾਣੀ,
ਓਏ ਸਿੱਧੀ ਹੋ, ਸਿੱਧੀ ਹੋ,
ਹੋ ਗਈ ਫਿੱਟ ਕਹਾਣੀ,
ਸਿੱਧੀ ਹੋ।
ਹੋ ਗਈ ਫਿੱਟ ਕਹਾਣੀ, ਭਈਆ ਰਾਣੀ।
ਓ ਬਸ ਮੈਨੂੰ ਮਨਾ ਤਾਂ ਲੈਣ ਦੇ। ਪਹਿਲਾਂ ਮੰਨਦੀ ਨਹੀਂ ਸੀ, ਹੁਣ ਤੇ ਕਰਦੀ ਠੰਮ ਕੇ ਮਾਰਦੀ ਆ। ਚੱਲ ਦਿਖਾ ਦੇ ਮੂੰਹ ਆਪਣਾ, ਪਿੰਡ ਆ ਗਿਆ, ਮੇਲਾ ਲੱਗਿਆ, ਸਿੱਧੀ ਮੇਲੇ 'ਚ ਲੈ ਆਇਆ ਤੈਨੂੰ। ਘੁੰਡ ਚੱਕ ਦੇ। ਓ ਤੇਰੀ ਤਾਂ ਮਰੀਜ਼ਾਂ ਚਾਰੇ ਚੌਕੇ, ਇਹ ਕਿੱਥੋਂ ਆ ਗਏ? ਤੁਹਾਡੀ ਮਹੰਤਾਂ ਦੀ ਕੀ ਲੋੜ ਸੀ? ਉਹ ਕਿੱਥੇ ਗਈ? ਓਏ ਹੋਏ, ਜਿਹਦੇ ਮੂੰਹ ਨੂੰ ਲੱਗ ਜਾਵੇ ਖੰਡ ਮਿਸ਼ਰੀ, ਉੱਥੇ ਦਲੀਏ ਨੂੰ ਕੌਣ ਪੁੱਛਦਾ? ਇੱਧਰ ਆ, ਇੱਧਰ। ਭਈਆ ਰਾਣੀ ਨੀ ਹੋ ਗਈ ਫਿੱਟ ਕਹਾਣੀ, ਭਈਆ ਰਾਣੀ, ਭਈਆ ਰਾਣੀ ਨੀ ਪੀ ਪੰਜਾਬ ਦਾ ਪਾਣੀ। ਹੁਣ ਦੱਸ ਪੰਜਾਬੀ ਕਿੱਦਾਂ ਦਾ, ਪੰਜਾਬ ਕਿੱਦਾਂ ਦਾ ਲੱਗਦਾ ਤੈਨੂੰ, ਦੱਸੀ ਜਰਾ।
मैं बात तुम्हारी मान गई, तुम जहां कहो हम जाएंगे। अरे वादा है कि हम दोनों अब मिलकर साथ निभाएंगे। जो प्यार मुझे तुम करते हो तो हम भी तुझ पे मरते हैं। अरे छोड़ के यूपी बिहार, यूपी, अरे छोड़ के यूपी साथ चलूं मैं, अब क्यों झगड़ा करते हैं।
ਹੁਣ ਦੱਸ ਪੰਜਾਬੀ ਕਿੱਦਾਂ ਦੇ ਆ?
अरे अब तो हम सरदार लोगों पे मरते हैं। अरे अब तो हम सरदार लोगों पे मरते हैं।
ਜਿਹੜੇ ਕਾਮਾਂ ਰੌਲੀ ਪਾਉਂਦੇ ਆ ਮੈਂ।